ਗੁਰੂ ਗੋਬਿੰਦ ਸਿੰਘ ਸੱਚੇ ਪਾਤਸ਼ਾਹ ਜੀ ਪੁੱਤਰਾਂ ਦੇ ਦਾਨੀ, ਅੰਮ੍ਰਿਤ ਕੇ ਦਾਤੇ ਸਾਹਿਬ ਸਤਿਗੁਰੂ ਗੁਰੂ ਗੋਬਿੰਦ ਸਿੰਘ ਮਹਾਰਾਜ ਦਮਦਮਾ ਸਾਹਿਬ ਦੀ ਧਰਤੀ ਤੇ ਬਿਰਾਜਮਾਨ ਹੈ। ਜਾਨੋ ਪਿਆਰੇ ਸਿੱਖ ਗੁਰੂ ਗੋਬਿੰਦ ਸਿੰਘ ਮਹਾਰਾਜ ਦੇ ਨਾਲ ਹੈ। ਬਠਿੰਡੇ ਇਲਾਕੇ ਦੇ ਕਿਸਾਨ ਗੁਰੂ ਗੋਬਿੰਦ ਸਿੰਘ ਮਹਾਰਾਜ ਦੇ ਚਰਨਾਂ ਦੇ ਵਿੱਚ ਪਹੁੰਚਦੇ ਹੈ, ਪਾਤਸ਼ਾਹ ਨੂੰ ਨਮਸਕਾਰ ਕਰਦੇ ਹੈ। ਜਿੰਨੇ ਕਿਸਾਨ ਬਠਿੰਡੇ ਇਲਾਕੇ ਦੇ ਵਿੱਚੋਂ ਦਮਦਮਾ ਸਾਹਿਬ ਦੀ ਧਰਤੀ ਗੁਰੂ ਗੋਬਿੰਦ ਸਿੰਘ ਮਹਾਰਾਜ ਦੇ ਚਰਨਾਂ ਵਿੱਚ ਪਹੁੰਚੇ, ਸਾਰਿਆਂ ਨੇ ਨਮਸਕਾਰ ਕੀਤੀ। ਨਮਸਕਾਰ ਕਰਕੇ ਬੈਠ ਗਏ ਨੇ ਤੇ ਪਾਤਸ਼ਾਹ ਜੀ ਦੇਖ ਰਹੇ ਨੇ ਵੀ ਸਾਰਿਆਂ ਦੇ ਚਿਹਰੇ ਮੁਰਝਾਏ ਹੋਏ ਹੈ। ਇੰਜ ਲੱਗਦਾ ਵੀ ਜਿਵੇਂ ਦੁੱਖਾਂ ਦਾ ਪਹਾੜ ਇਹਨਾਂ ਤੇ ਟੁੱਟਿਆ ਹੋਵੇ, ਬੜੇ ਦੁਖੀ ਨੇ। ਮੇਰੇ ਜਾਣੀ ਜਾਣ ਪਾਤਸ਼ਾਹ ਗੁਰੂ ਗੋਬਿੰਦ ਸਿੰਘ ਸਾਹਿਬ ਸੱਚੇ ਪਾਤਸ਼ਾਹ ਜੀ ਸਿੱਖਾਂ ਨੂੰ, ਉਹਨਾਂ ਕਿਸਾਨ ਭਰਾਵਾਂ ਨੂੰ ਪੁੱਛਣਾ ਕਰਦੇ, ਭਾਈ ਸਿੱਖੋ, ਤੁਹਾਡੇ ਚਿਹਰੇ ਤੇ ਹਾਸਾ ਨਹੀਂ, ਚਿਹਰੇ ਤੇ ਉਦਾਸੀ ਬੜੀ ਹੈ। ਇਸ ਉਦਾਸੀ ਦਾ ਕਾਰਨ ਕੋਈ ਦੁੱਖ ਹੈ? ਕੀ ਕਾਰਨ ਹੈ? ਤਨ ਦੁਖੀ ਹੋ ਕਿ ਮਨ ਪੱਖੋਂ ਦੁਖੀ ਹੋ? ਉਹਨਾਂ ਕਿਸਾਨਾਂ ਨੇ ਕਿਹਾ, ਪਾਤਸ਼ਾਹ ਕੀ ਦਸੀਏ, ਤੁਸੀਂ ਤੇ ਸਭ ਕੁਝ ਜਾਣੀ ਜਾਣੋ, ਤੁਹਾਨੂੰ ਤੇ ਸਭ ਪਤਾ ਹੈ। ਸਾਡੇ ਇਲਾਕੇ ਦੇ ਵਿੱਚ ਇੱਕ ਭੂਸਰਿਆ ਸਾਹਨ ਰਹਿੰਦਾ ਹੈ। ਇੱਕ ਪਸ਼ੂ ਰਹਿੰਦਾ ਹੈ ਸਾਹਣ, ਉਹ ਸਾਡੀ ਫਸਲ ਨੂੰ ਉਜਾੜ ਕੇ ਰੱਖ ਦਿੰਦਾ ਹੈ। ਕੋਈ ਉਹਦੇ ਨੇੜੇ ਨਹੀਂ ਜਾਂਦਾ, ਸਭ ਨੂੰ ਮਾਰਦਾ ਹੈ, ਕੋਈ ਖੇਤ ਨਹੀਂ ਜਾ ਸਕਦਾ। ਸਾਰੇ ਉਹ ਤੋਂ ਡਰਦੇ ਨੇ, ਉਹ ਬੜਾ ਭੈੜਾ ਹੈ। ਪਾਤਸ਼ਾਹ ਨੂੰ ਲੋਕਾਂ ਨੇ ਬੜਾ ਭਜਾਉਣ ਦਾ ਯਤਨ ਕੀਤਾ, ਡਰਾਉਣ ਦਾ ਯਤਨ ਕੀਤਾ, ਨਾ ਉਹ ਡਰਦਾ ਤੇ ਨਾ ਉਹ ਭੱਜਦਾ, ਕਿਸੇ ਪਾਸੇ ਨਹੀਂ ਜਾਂਦਾ। ਇਹ ਨਹੀਂ ਆ ਵੀ ਇੱਕ ਖੇਤ ਦਾ ਉਜਾੜਾ ਕਰਦਾ, ਉਹ ਸਾਰੀ ਫਸਲ, ਸਾਰੇ ਖੇਤ ਉਜਾੜ ਕੇ ਰੱਖ ਦਿੰਦਾ। ਅਸੀਂ ਫਸਲ ਬੀਜਦੇ ਮਗਰੋਂ ਹੈ, ਪਹਿਲਾਂ ਉਜਾੜ ਦਿੰਦਾ।
ਤੇ ਸਾਰੇ ਦੁਖੀ ਨੇ ਆਸੇ-ਪਾਸੇ ਦੇ ਪਿੰਡਾਂ ਦੇ ਲੋਕ, ਕੋਈ ਬਾਹਰ ਨਹੀਂ ਨਿਕਲ ਸਕਦਾ। ਇਸ ਲਈ ਪਾਤਸ਼ਾਹ ਜਦੋਂ ਅਸੀਂ ਸੁਣਿਆ ਵੀ ਗੁਰੂ ਗੋਬਿੰਦ ਸਿੰਘ ਮਹਾਰਾਜ ਦਮਦਮਾ ਸਾਹਿਬ ਦੀ ਧਰਤੀ ਤੇ ਆਏ ਨੇ, ਤੇ ਪਾਤਸ਼ਾਹ ਅਸੀਂ ਸੋਚਿਆ ਵੀ ਕਿਉਂ ਨਾ ਗੁਰੂ ਗੋਬਿੰਦ ਸਿੰਘ ਮਹਾਰਾਜ ਦੇ ਚਰਨਾਂ 'ਤੇ ਬੇਨਤੀ ਕਰੀਏ, ਸਾਡਾ ਦੁੱਖ ਉਹੀ ਦੂਰ ਕਰ ਸਕਦੇ ਨੇ। ਇਸ ਲਈ ਪਾਤਸ਼ਾਹ ਜੀ ਤੁਹਾਡੇ ਚਰਨਾਂ ਦੇ ਵਿੱਚ ਬੇਨਤੀ ਲੈ ਕੇ ਆਏ ਸਾਂ। ਤੇ ਪਾਤਸ਼ਾਹ ਕਹਿੰਦੇ ਫਿਰ ਬੇਨਤੀ ਕੀਤੀ ਕਿਉਂ ਨਾ? ਪਾਤਸ਼ਾਹ ਅਸੀਂ ਸੋਚ ਬੈਠੇ ਵੀ ਮਹਾਰਾਜ ਦੇ ਚਾਰ ਪੁੱਤਰ, ਮਾਤਾ ਜੀ ਪਾਤਸ਼ਾਹ ਦੇ ਜਾਨੋਂ ਪਿਆਰੇ ਸਿੱਖ ਸ਼ਹੀਦੀ ਦਾ ਜਾਮ ਪੀ ਗਏ, ਸਰਸਾ ਨਦੀ ਤੇ ਪਰਿਵਾਰ ਵਿਛੋੜਾ ਹੋਇਆ। ਦੋ ਚਮਕੌਰ ਦੀ ਗੜ੍ਹੀ ਵਿੱਚ ਪਾਤਸ਼ਾਹ ਜੀ ਤੁਹਾਡੇ ਪੁੱਤਰ ਕੁਰਬਾਨ ਹੋ ਗਏ। ਦੋ ਸਰਹੰਦ ਦੀਆਂ ਨੀਹਾਂ ਦੇ ਵਿੱਚ ਚਿਣੇ ਗਏ, ਸ਼ਹੀਦ ਹੋ ਗਏ। ਪਾਤਸ਼ਾਹ ਅਸੀਂ ਤਾਂ ਕਰਕੇ ਤੁਹਾਡੇ ਚਰਨਾਂ ਦੇ ਵਿੱਚ ਬੇਨਤੀ ਨਹੀਂ ਕੀਤੀ, ਅਸੀਂ ਬਹਿ ਗਏ ਸਾਂ ਵੀ ਮਹਾਰਾਜ ਤੇ ਆਪ ਬੜੇ ਦੁਖੀ ਨੇ। ਪਾਤਸ਼ਾਹ ਤੁਹਾਡੇ ਤੇ ਚਾਰ ਕੁਰਬਾਨ ਹੋ ਗਏ ਜਾਨੋਂ ਪਿਆਰੇ, ਫਸਲ ਤੇ ਸਾਡੀ ਫਿਰ ਹੋ ਜਾਣੀ ਆ, ਪਰ ਪਾਤਸ਼ਾਹ ਤੁਹਾਡੇ ਪੁੱਤਰ ਕਦੇ ਵਾਪਸ ਨਹੀਂ ਆਉਣਗੇ। ਗੁਰੂ ਗੋਬਿੰਦ ਸਿੰਘ ਸੱਚੇ ਪਾਤਸ਼ਾਹ ਜੀ ਉਹਨਾਂ ਕਿਸਾਨ ਭਰਾਵਾਂ ਨੂੰ, ਉਹਨਾਂ ਸਿੱਖਾਂ ਨੂੰ ਕਹਿੰਦੇ ਹੋ, ਭਾਈ ਸਿੱਖੋ, ਮੇਰੇ ਚਾਰ ਪੁੱਤਰ ਨਹੀਂ, ਮੇਰੇ ਕਈ ਪੁੱਤ ਨੇ, ਤੁਸੀਂ ਸਾਰੇ ਮੇਰੇ ਪੁੱਤ ਹੋ। ਚਾਰ ਮੂਏ ਤੋਂ ਕਿਆ ਭਇਆ, ਜੀਵਤ ਕਈ ਹਜ਼ਾਰ। ਜੇ ਚਾਰ ਦੁਨੀਆ ਤੋਂ ਚਲੇ ਗਏ ਤੇ ਮੇਰੇ ਕਈ ਪੁੱਤ ਜਿਉਂਦੇ, ਹਜ਼ਾਰਾਂ ਪੁੱਤ ਜਿਉਂਦੇ ਬੈਠੇ ਨੇ। ਫਿਰ ਕੀ ਹੋ ਗਿਆ? ਉਹ ਤੇ ਉਸ ਪ੍ਰਮਾਤਮਾ ਦੀ ਦਾਤ ਸੀ, ਉਹਨੇ ਦਿੱਤੀ ਤੇ ਉਹ ਆਪ ਹੀ ਲੈ ਗਿਆ। ਇਹਦੇ ਵਿੱਚ ਦੁੱਖ ਵਾਲੀ ਕੋਈ ਗੱਲ ਨਹੀਂ। ਸਭ ਤੋਂ ਵੱਡਾ ਦੁੱਖ ਕਿਹੜਾ ਹੈ? ਉਹ ਹੈ ਪ੍ਰਮਾਤਮਾ ਦੇ ਵਿਛੋੜੇ ਦਾ। ਕਿਸੇ ਦਾ ਸਰੀਰ ਤਨ ਦੂਰ ਹੋ ਜਾਣਾ, ਕਿਸੇ ਦਾ ਵਿਛੋੜਾ ਪੈ ਜਾਣਾ ਇਹ ਦੁੱਖ ਨਹੀਂ ਹੁੰਦਾ। ਇਹ ਦੁੱਖ ਤੇ ਬਹੁਤ ਛੋਟਾ ਹੈ, ਸਮੇਂ ਦੇ ਨਾਲ ਬੰਦਾ ਭੁੱਲ ਜਾਂਦਾ ਹੈ। ਪਰ ਪਾਤਸ਼ਾਹ ਕਹਿੰਦੇ ਆਪਣੇ ਧਰਮ ਤੋਂ ਮੁਨਕਰ ਹੋਇਆ ਬੰਦਾ, ਜਿਹੜਾ ਬੰਦਾ ਜ਼ਮੀਰ ਪੱਖੋਂ ਮਰ ਗਿਆ, ਜਿਹੜਾ ਬੰਦਾ ਆਪਣੇ ਰੱਬ ਨੂੰ ਭੁੱਲ ਗਿਆ, ਉਹਦੇ ਨਾਲ ਵਿਛੋੜਾ ਪਾ ਲਿਆ, ਇਹ ਤੋਂ ਵੱਡਾ ਕੋਈ ਦੁੱਖ ਨਹੀਂ। ਸਭ ਤੋਂ ਵੱਡਾ ਦੁੱਖ ਹੈ ਪ੍ਰਮਾਤਮਾ ਨੂੰ ਭੁੱਲ ਜਾਣਾ, ਪ੍ਰਮਾਤਮਾ ਦੇ ਨਾਮ ਨੂੰ ਵਿਸਾਰ ਦੇਣਾ, ਉਸ ਪ੍ਰਮਾਤਮਾ ਦੀ ਬਣਾਈ ਹੋਈ ਸ੍ਰਿਸ਼ਟੀ ਨੂੰ, ਉਸ ਪ੍ਰਮਾਤਮਾ ਦੀ ਬਣਾਈ ਹੋਈ ਕੁਦਰਤ ਨੂੰ ਗੰਧਲਾ ਕਰਨਾ, ਇਹ ਸਭ ਤੋਂ ਵੱਡਾ ਦੁੱਖ ਹੈ। ਇਹਦੇ ਵਰਗਾ ਦੁੱਖ ਕੋਈ ਨਹੀਂ। ਪਾਤਸ਼ਾਹ ਕਿਰਪਾ ਕਰੋ, ਸਾਡਾ ਵੀ ਦੁੱਖ ਦੂਰ ਕਰੋ ਮਹਾਰਾਜ, ਅਸੀਂ ਬੜੇ ਦੁਖੀ ਹਾਂ। ਹੁਣ ਗੁਰੂ ਗੋਬਿੰਦ ਸਿੰਘ ਸਾਹਿਬ ਸੱਚੇ ਪਾਤਸ਼ਾਹ ਜੀ ਉਹਨਾਂ ਕਿਸਾਨ ਭਰਾਵਾਂ ਨੂੰ ਕਹਿੰਦੇ ਨੇ ਵੀ ਤੁਸੀਂ ਇਕੱਠੇ ਹੋ ਕੇ ਜਾਓ, ਉਸ ਭੂਸਰੇ ਹੋਏ ਸਾਹਨ ਨੂੰ, ਝੋਟੇ ਨੂੰ ਫੜ ਕੇ ਅਸੀਂ ਬਠਿੰਡੇ ਆ ਰਹੇ ਹਾਂ। ਤੇ ਪਾਤਸ਼ਾਹ ਜੀ ਬਠਿੰਡੇ ਦੇ ਵਿੱਚ ਜੋ ਕਿਲ੍ਹਾ ਬਣਿਆ ਬਠਿੰਡੇ ਦੇ ਵਿੱਚ ਮਹਾਰਾਜ ਉਸ ਕਿਲ੍ਹੇ ਦੇ ਵਿੱਚ ਬਿਰਾਜਮਾਨ ਹੋਏ। ਸਤਿਗੁਰੂ ਜੀ ਗੁਰੂ ਗੋਬਿੰਦ ਸਿੰਘ ਮਹਾਰਾਜ ਬੈਠੇ ਨੇ ਤੇ ਕਿਸਾਨ ਉਸ ਬਠਿੰਡੇ ਇਲਾਕੇ ਦੇ ਵਿੱਚ ਜਿਹੜਾ ਫਸਲਾਂ ਉਜਾੜਦਾ ਪਿਆ ਸਾਹਣ ਸੀ, ਝੋਟਾ ਸੀ, ਉਹਨੂੰ ਕਿਸਾਨ ਫੜਨ ਵਾਸਤੇ ਚਲੇ ਗਏ। ਹੁਣ ਉਹ ਝੋਟਾ ਜਿੱਧਰ ਵੀ ਜਾਂਦਾ ਹੈ ਕਿਸਾਨਾਂ ਨੂੰ ਲਤਾੜਦਾ ਹੀ ਤੁਰਿਆ ਜਾਂਦਾ ਹੈ, ਕਿਸੇ ਦੇ ਹੱਥ ਨਹੀਂ ਆਉਂਦਾ। ਕਈਆਂ ਦੇ ਸੱਟਾਂ ਪੇਟਾਂ ਲੱਗੀਆਂ, ਕਈ ਦੁਖੀ ਹੋ ਗਏ ਵੀ ਇਹ ਕਿਸੇ ਦੇ ਹੱਥ ਆਉਣ ਵਾਲਾ ਨਹੀਂ। ਤੇ ਉਹ ਸਾਰੇ ਕਿਸਾਨ ਭਰਾ ਫਿਰ ਗੁਰੂ ਗੋਬਿੰਦ ਸਿੰਘ ਮਹਾਰਾਜ ਦੇ ਚਰਨਾਂ 'ਚ ਬਠਿੰਡੇ ਦੇ ਵਿੱਚ ਪਾਤਸ਼ਾਹ ਕਿਲ੍ਹੇ ਦੇ ਵਿੱਚ ਬੈਠੇ ਆ। ਮਹਾਰਾਜ ਕੋਲੇ ਪਹੁੰਚ ਕੇ, ਪਾਤਸ਼ਾਹ ਅਸੀਂ ਉਸ ਭੂਸਰੇ ਹੋਏ ਝੋਟੇ ਨੂੰ ਫੜਨ ਗਏ ਪਰ ਸਾਡੇ ਤੋਂ ਫੜਿਆ ਨਹੀਂ ਗਿਆ। ਉਹਨੇ ਕਈਆਂ ਨੂੰ ਜ਼ਖਮੀ ਕੀਤਾ ਹੈ, ਕਈਆਂ ਦੇ ਹੱਥ ਪੈਰ ਭੰਨ ਦਿੱਤੇ ਹੈ, ਕਈਆਂ ਨੂੰ ਮੰਜਿਆਂ ਤੇ ਪਾਤਾ। ਪਾਤਸ਼ਾਹ ਸਾਡੇ ਹੱਥ ਨਹੀਂ ਆਇਆ, ਇਸ ਲਈ ਪਾਤਸ਼ਾਹ ਤੁਸੀਂ ਕਿਰਪਾ ਕਰੋ, ਉਹ ਤੁਹਾਡੇ ਵੱਸ ਦੀ ਗੱਲ ਹੈ, ਤੁਸੀਂ ਕਰ ਸਕਦੇ। ਪਾਤਸ਼ਾਹ ਤੁਹਾਡੀ ਗੱਲ ਤੇ ਪਸ਼ੂ ਪੰਛੀ ਸਾਰੇ ਸਮਝਦੇ ਨੇ, ਸਾਰੇ ਤੁਹਾਡੇ ਹੁਕਮ ਦੇ ਵਿੱਚ ਹੈ। ਤੇ ਪਾਤਸ਼ਾਹ ਤੇ ਉਹ ਭੂਸਰਿਆ ਹੋਇਆ ਝੋਟਾ ਵੀ ਤੁਹਾਡੇ ਹੁਕਮ ਦੇ ਵਿੱਚ ਹੈ, ਤੁਸੀਂ ਹੁਣ ਕਿਰਪਾ ਕਰ ਦਿਓ। ਪਾਤਸ਼ਾਹ ਜੀ ਉਹਨਾਂ ਕਿਸਾਨ ਭਰਾਵਾਂ ਦੀ ਦਸ਼ਾ ਵੇਖ ਪਾਤਸ਼ਾਹ ਦੀ ਤਰਸ ਵਿੱਚ ਆਏ ਗੁਰੂ ਗੋਬਿੰਦ ਸਿੰਘ ਮਹਾਰਾਜ। ਗੁਰੂ ਗੋਬਿੰਦ ਸਿੰਘ ਮਹਾਰਾਜ ਆਪਣੇ ਸਿੱਖਾਂ ਵੱਲ ਤੱਕਦੇ ਨੇ ਤੇ ਉਹਨਾਂ ਸਿੱਖਾਂ ਦੇ ਵਿੱਚ ਭਾਈ ਮੈਲਾਗਰ ਜੀ, ਜਿਨ੍ਹਾਂ ਨੂੰ ਅੱਜ ਮੁਕਤਸਰ ਇਲਾਕੇ ਦੇ ਵਿੱਚ ਬਾਬਾ ਲੰਗਰ ਸਿੰਘ ਜੀ ਦੇ ਨਾਮ ਦੇ ਨਾਲ ਜਾਣਿਆ ਜਾਂਦਾ ਤੇ ਉਹਨਾਂ ਦੇ ਸਥਾਨ ਤੇ ਨਮਸਕਾਰ ਕੀਤੀ ਜਾਂਦੀ ਹੈ। ਭਾਈ ਮੈਲਾਗਰ ਜੀ ਉਰਫ ਬਾਬਾ ਲੰਗਰ ਸਿੰਘ ਜੀ। ਜਦੋਂ ਗੁਰੂ ਗੋਬਿੰਦ ਸਿੰਘ ਮਹਾਰਾਜ ਮੁਕਤਸਰ ਸਾਹਿਬ ਦੀ ਧਰਤੀ ਤੇ ਪਹੁੰਚੇ ਖਿਦਰਾਣੇ ਦੀ ਢਾਬ ਤੇ, ਤੇ ਭਾਈ ਮੈਲਾਗਰ ਜੀ ਪ੍ਰਸ਼ਾਦਾ ਤਿਆਰ ਕਰਕੇ ਮੁਕਤਸਰ ਸਾਹਿਬ ਦੀ ਧਰਤੀ ਤੇ ਗੁਰੂ ਗੋਬਿੰਦ ਸਿੰਘ ਮਹਾਰਾਜ ਵਾਸਤੇ ਤੇ ਸਿੱਖਾਂ ਵਾਸਤੇ ਪਹੁੰਚਾਇਆ ਕਰਦੇ, ਉੱਥੇ ਭੇਜਿਆ ਕਰਦੇ। ਤੇ ਉੱਥੇ ਹੀ ਭਾਈ ਮੈਲਾਗਰ ਜੀ ਗੁਰੂ ਗੋਬਿੰਦ ਸਿੰਘ ਮਹਾਰਾਜ ਦੇ ਚਰਨਾਂ 'ਤੇ ਬੇਨਤੀ ਕਰਦੇ, ਮਹਾਰਾਜ ਸਾਡੇ ਪਿੰਡ ਹਰੀਕੇ ਪਹੁੰਚ ਕੇ ਦੇਖੋ ਮਹਾਰਾਜ, ਉਥੋਂ ਦੇ ਕਿਸਾਨ ਬੜੇ ਦੁਖੀ ਨੇ। ਇੱਕ ਤੇ ਸਾਡੇ ਪਿੰਡ ਦਾ ਪਾਣੀ ਬੜਾ ਖਾਰਾ ਤੇ ਇੱਕ ਮਹਾਰਾਜ ਸਾਡੇ ਪਿੰਡ ਦੇ ਵਿੱਚ ਇੱਕ ਪਾਸੇ ਇਹੋ ਜਿਹੀ ਜਗ੍ਹਾ ਜਿੱਥੇ ਫਸਲ ਬੀਜੀ ਜਾਂਦੀ ਹੈ ਪਰ ਫਸਲ ਹੁੰਦੀ ਨਹੀਂ ਹੈ, ਬਰਬਾਦ ਹੋ ਜਾਂਦੀ ਹੈ, ਫਸਲ ਖਰਾਬ ਹੋ ਜਾਂਦੀ ਹੈ, ਕਿਸਾਨ ਭਰਾ ਬੜੇ ਦੁਖੀ ਨੇ। ਤੇ ਜਦੋਂ ਮਹਾਰਾਜ ਮੁਕਤਸਰ ਸਾਹਿਬ ਦੀ ਜੰਗ ਤੋਂ ਬਾਅਦ ਪਿੰਡ ਹਰੀਕੇ ਪਹੁੰਚੇ ਮਹਾਰਾਜ, ਜਿੱਥੇ ਫਸਲ ਖਰਾਬ ਹੁੰਦੀ ਸੀ ਤੇ ਭਾਈ ਮੈਲਾਗਰ ਜੀ ਉੱਥੇ ਲੈ ਕੇ ਗਏ। ਪਾਤਸ਼ਾਹ ਜੀ ਬੇਰੀ ਦੀ ਦਾਤਨ ਕਰ ਰਹੇ ਨੇ। ਦਾਤਨ ਕਰਦਿਆਂ ਕਰਦਿਆਂ ਮਹਾਰਾਜ ਨੇ ਉਸ ਜ਼ਮੀਨ ਵੱਲ ਦੇਖਿਆ ਤੇ ਪਾਤਸ਼ਾਹ ਨੇ ਉਹ ਬੇਰੀ ਦੀ ਦਾਤਨ ਕਰਦਿਆਂ ਕਰਦਿਆਂ ਉੱਥੇ ਗੱਡੀ ਤੇ ਉੱਥੇ ਵਾੜ ਕਰਤੀ। ਪਾਤਸ਼ਾਹ ਕਹਿੰਦੇ, ਮਲਾਗਰਾ ਆ ਦੇਖ, ਆ ਦਾਤਨ ਜਦੋਂ ਹਰੀ ਹੋ ਗਈ ਨਾ, ਆ ਬੇਰੀ ਬਣ ਜਾਏਗੀ, ਇੱਥੇ ਫਸਲ ਹਰੀ ਭਰੀ ਹੋ ਜਾਏਗੀ, ਇਹ ਕਦੇ ਵੀ ਫਸਲ ਇੱਥੇ ਖਰਾਬ ਨਹੀਂ ਹੋਣੀ। ਜਿੱਥੇ ਮਹਾਰਾਜ ਨੇ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਨੇ ਚਰਨ ਪਾਏ ਉਸ ਧਰਤੀ ਤੇ ਉੱਥੇ ਗੁਰਦੁਆਰਾ ਸਾਹਿਬ ਬਣਿਆ ਵਾੜ ਸਾਹਿਬ। ਤੇ ਅੱਜ ਉੱਥੋਂ ਦੀ ਆਸੇ-ਪਾਸੇ ਦੀ ਜ਼ਮੀਨ ਫਸਲ ਆ ਨਾ ਜਿਹੜੀ, ਉਹ ਆਸੇ-ਪਾਸੇ ਦੇ ਖੇਤਾਂ ਦੇ ਨਾਲੋਂ ਉਹਨਾਂ ਦਾ ਝਾੜ ਦੁੱਗਣਾ ਨਿਕਲਦਾ ਹੈ। ਕਹੋ ਸਤਨਾਮ ਸ਼੍ਰੀ ਕਿਰਪਾ ਹੈ ਗੁਰੂ ਗੋਬਿੰਦ ਸਿੰਘ ਮਹਾਰਾਜ ਦੀ।
ਤੇ ਪਾਤਸ਼ਾਹ ਜੀ ਬਠਿੰਡੇ ਕਿਲੇ ਦੀ ਕਿਲੇ ਦੇ ਵਿੱਚ ਬੈਠੇ ਆ, ਬਠਿੰਡੇ ਦੀ ਧਰਤੀ ਦੇ ਵਿੱਚ ਮਹਾਰਾਜ ਭਾਈ ਮੈਲਾਗਰ ਵੱਲ ਦੇਖਦੇ ਆ। ਤੇ ਭਾਈ ਮੈਲਾਗਰ ਗੁਰੂ ਗੋਬਿੰਦ ਸਿੰਘ ਮਹਾਰਾਜ ਦੇ ਚਰਨਾਂ ਦੇ ਵਿੱਚ ਹੱਥ ਜੋੜ ਬੇਨਤੀ ਕਰਦਾ, ਪਾਤਸ਼ਾਹ ਕੀ ਹੁਕਮ ਹੈ? ਪਾਤਸ਼ਾਹ ਕਹਿੰਦੇ, ਭਾਈ ਮੈਲਾਗਰ ਸਿੰਘ ਜੀ, ਆ ਇੱਕ ਚਿੱਠੀ ਲੈ ਕੇ ਜਾਓ, ਬਹੁਤੇ ਸਿੱਖਾਂ ਨੇ ਨਾਲ ਨਹੀਂ ਜਾਣਾ, ਤੁਸੀਂ ਪੰਜ ਸਿੰਘ ਚਲੇ ਜਾਓ ਤੇ ਜਿੱਥੇ ਉਹ ਭੂਸਰਿਆ ਹੋਇਆ ਝੋਟਾ ਬੈਠਾ ਹੈ ਉਹਦੇ ਅੱਗੇ ਆ ਪੱਤਰੀ ਆ ਚਿੱਠੀ ਕਰ ਦਿਓ, ਉਹਨੇ ਆਪ ਤੁਹਾਡੇ ਨਾਲ ਤੁਰ ਪੈਣਾ। ਭਾਈ ਮੈਲਾਗਰ ਜੀ ਕਹਿੰਦੇ, ਪਾਤਸ਼ਾਹ ਜੋ ਤੁਹਾਡਾ ਹੁਕਮ ਹੈ। ਹੁਣ ਗੁਰੂ ਗੋਬਿੰਦ ਸਿੰਘ ਮਹਾਰਾਜ ਜਿੱਥੇ ਉਹਨਾਂ ਕਿਸਾਨ ਭਰਾਵਾਂ ਦੀ ਫਸਲ ਬਰਬਾਦ ਹੁੰਦੀ ਬਚਾਉਣ ਆਏ ਨਾ, ਉੱਥੇ ਉਸ ਝੋਟੇ ਦਾ ਵੀ ਉਧਾਰ ਕਰਨ ਵਾਸਤੇ ਆਏ ਹੈ। ਉਹਨੂੰ ਵੀ ਮੁਕਤੀ ਦੇਣ ਵਾਸਤੇ ਗੁਰੂ ਗੋਬਿੰਦ ਸਿੰਘ ਮਹਾਰਾਜ ਪਹੁੰਚ ਗਏ। ਪਾਤਸ਼ਾਹ ਜੀ ਪਸ਼ੂ ਪ੍ਰੇਤ ਮੁਗਧ ਕੋ ਤਾਰੇ, ਪਾਹਨ ਪਾਰ ਉਤਾਰੇ। ਪਾਤਸ਼ਾਹ ਜੀ ਜਿੱਥੇ ਪਸ਼ੂਆਂ ਨੂੰ ਤਾਰਦੇ ਨੇ, ਮੂਰਖਾਂ ਨੂੰ ਤਾਰਦੇ ਨੇ, ਪਾਤਸ਼ਾਹ ਕਹਿੰਦੇ ਉਸ ਅਕਾਲ ਪੁਰਖ ਸਾਰੇ ਮਨੁੱਖਾਂ ਨੂੰ ਤਾਰਦਾ। ਉਹ ਚੰਗਿਆਂ ਦੀ ਵੀ ਰਾਖੀ ਕਰਦਾ ਤੇ ਬੁਰਿਆਂ ਦੀ ਵੀ ਉਹ ਪ੍ਰਮਾਤਮਾ ਰਾਖੀ ਕਰਦਾ। ਉਹਨਾਂ ਨੂੰ ਵੀ, ਬੁਰਿਆਂ ਨੂੰ ਵੀ ਸਮਾਂ ਦਿੰਦਾ ਸਮਝਣ ਵਾਸਤੇ ਵੀ ਸਮਝ ਜਾਓ। ਹੁਣ ਭਾਈ ਮੈਲਾਗਰ ਜੀ ਗੁਰੂ ਗੋਬਿੰਦ ਸਿੰਘ ਮਹਾਰਾਜ ਦੇ ਪਿਆਰੇ ਸਿੰਘ ਬਾਬਾ ਲੰਗਰ ਸਿੰਘ ਜੀ ਗੁਰੂ ਗੋਬਿੰਦ ਸਿੰਘ ਮਹਾਰਾਜ ਤੋਂ ਆਗਿਆ ਲੈ ਕੇ ਕਿਸਾਨ ਭਰਾਵਾਂ ਦੇ ਨਾਲ ਪੰਜਾਂ ਸਿੰਘਾਂ ਦੇ ਸਮੇਤ ਉਸ ਖੇਤਾਂ ਦੇ ਵਿੱਚ ਪਹੁੰਚ ਗਏ ਜਿੱਥੇ ਉਹ ਭੂਸਰਿਆ ਹੋਇਆ ਝੋਟਾ ਫਸਲਾਂ ਨੂੰ ਬਰਬਾਦ ਕਰਦਾ ਪਿਆ। ਭਾਈ ਮੈਲਾਗਰ ਜੀ ਨੇ ਗੁਰੂ ਗੋਬਿੰਦ ਸਿੰਘ ਮਹਾਰਾਜ ਦੀ ਲਿਖੀ ਲਿਖੀ ਹੋਈ ਚਿੱਠੀ ਉਹ ਪੱਤਰ ਕੱਢਿਆ। ਜਦੋਂ ਉਸ ਭੂਸਰੇ ਹੋਏ ਝੋਟੇ ਦੇ ਅੱਗੇ ਕੀਤਾ ਤੇ ਉਹ ਪਸ਼ੂ ਆਪ ਭਾਈ ਮੈਲਾਗਰ ਜੀ ਦੇ ਨਾਲ ਉਹ ਪੰਜਾਂ ਸਿੰਘਾਂ ਦੇ ਸਮੇਤ ਮਗਰ ਲੱਗ ਕੇ ਉਹਨਾਂ ਦੇ ਤੁਰ ਪਿਆ। ਬੜੇ ਆਰਾਮ ਦੇ ਨਾਲ ਤੁਰਿਆ ਜਾਂਦਾ। ਉਥੋਂ ਦੇ ਲੋਕ ਬੜੇ ਹੈਰਾਨ ਨੇ ਵੀ ਸਾਨੂੰ ਤੇ ਇਹ ਨੇੜੇ ਨਹੀਂ ਆਉਣ ਦਿੰਦਾ ਸੀ, ਸਾਨੂੰ ਤੇ ਮਾਰਦਾ ਸੀ, ਜ਼ਖਮੀ ਕਰ ਦਿੰਦਾ ਸੀ, ਲੱਤਾਂ ਬਾਹਾਂ ਤੋੜ ਦਿੰਦਾ ਸੀ, ਫਸਲ ਖਰਾਬ ਕਰ ਦਿੰਦਾ ਸੀ, ਪਰ ਇਹਨਾਂ ਸਿੰਘਾਂ ਦੇ ਨਾਲ ਬੜੇ ਆਰਾਮ ਦੇ ਨਾਲ ਤੁਰਿਆ ਜਾਂਦਾ, ਜਿਵੇਂ ਇਹਨਾਂ ਦੇ ਨਾਲ ਬਹੁਤ ਸਮੇਂ ਦੀ ਜਾਣ ਪਛਾਣ ਹੋਵੇ। ਉਹ ਲੋਕ ਹੈਰਾਨ ਨੇ, ਹੈਰਾਨ ਹੋ ਕੇ ਦੇਖ ਰਹੇ ਨੇ। ਉਹ ਕਿਸਾਨ ਵੀ ਵਿਚਾਰੇ ਹੈਰਾਨ ਹੋ ਰਹੇ ਨੇ ਵੀ ਸਾਨੂੰ ਤੇ ਮਾਰਦਾ ਸੀ, ਪਰ ਸਿੰਘਾਂ ਦੇ ਨਾਲ ਗੁਰੂ ਗੋਬਿੰਦ ਸਿੰਘ ਮਹਾਰਾਜ ਦੇ ਸਿੱਖਾਂ ਦੇ ਨਾਲ ਬੜੇ ਪਿਆਰ ਨਾਲ ਤੁਰਿਆ ਜਾਂਦਾ।
ਭਾਈ ਮੈਲਾਗਰ ਜੀ ਤੇ ਉਹ ਸਿੰਘ ਉਸ ਝੋਟੇ ਨੂੰ ਸਾਹਨ ਨੂੰ ਲੈ ਕੇ ਕਿਲੇ ਦੇ ਵਿੱਚ ਪਹੁੰਚ ਗਏ। ਗੁਰੂ ਗੋਬਿੰਦ ਸਿੰਘ ਮਹਾਰਾਜ ਤਖਤ ਤੇ ਬਿਰਾਜਮਾਨ ਹੈ। ਪਾਤਸ਼ਾਹ ਜੀ ਬੜੇ ਪਿਆਰ ਦੇ ਨਾਲ ਉਸ ਝੋਟੇ ਨੂੰ ਤੱਕ ਤੱਕ ਰਹੇ ਨੇ, ਦੇਖ ਰਹੇ ਨੇ। ਗੁਰੂ ਗੋਬਿੰਦ ਸਿੰਘ ਮਹਾਰਾਜ ਸਿੱਖਾਂ ਨੂੰ ਕਹਿੰਦੇ ਨੇ, ਸਿੰਘਾਂ ਨੂੰ ਕਹਿੰਦੇ ਨੇ, ਕੋਈ ਇਹੋ ਜਿਹਾ ਸਿੰਘ ਉਠੋ ਜਿਹੜਾ ਸਿੰਘ ਇੱਕੋ ਵਾਰ ਦੇ ਨਾਲ ਇਸ ਝੋਟੇ ਦਾ ਗਲ ਲਾਹ ਦੇਵੇ। ਕੋਈ ਇਹੋ ਜਿਹਾ ਸਿੰਘ ਹੈ? ਸਿੰਘਾਂ ਨੇ ਕਿਹਾ, ਪਾਤਸ਼ਾਹ, ਇੱਕ ਵਾਰ ਦੇ ਨਾਲ ਝੋਟੇ ਦਾ ਗਲ ਲਾਹੁਣਾ ਸਾਡੇ ਵੱਸ ਦੀ ਗੱਲ ਨਹੀਂ ਆ। ਗੁਰੂ ਗੋਬਿੰਦ ਸਿੰਘ ਮਹਾਰਾਜ ਭਾਈ ਮੈਲਾਗਰ ਜੀ ਬਾਬਾ ਲੰਗਰ ਸਿੰਘ ਨੂੰ ਕਹਿੰਦੇ ਨੇ, ਹਾਂ ਭਾਈ ਮੈਲਾਗਰ ਸਿੰਘ ਜੀ, ਕਿ ਤੁਸੀਂ ਇਸ ਝੋਟੇ ਦਾ ਇੱਕੋ ਵਾਰ ਦੇ ਨਾਲ ਗਲ ਲਾਹ ਸਕਦੇ ਹੋ? ਭਾਈ ਮੈਲਾਗਰ ਜੀ ਕਹਿੰਦੇ ਗੁਰੂ ਗੋਬਿੰਦ ਸਿੰਘ ਮਹਾਰਾਜ ਨੂੰ ਕਹਿੰਦੇ, ਪਾਤਸ਼ਾਹ, ਤੁਹਾਡੀ ਕਿਰਪਾ ਹੋਵੇ, ਤੁਹਾਡੀ ਨਜ਼ਰ ਸਵੱਲਵੀ ਹੋਵੇ, ਇੱਕ ਵਾਰ ਕੀ ਮੈਂ ਅੱਧਾ ਵਾਰ ਵੀ ਕਰਾਂ ਤਾਂ ਵੀ ਇਸ ਝੋਟੇ ਦਾ ਸਿਰ ਲਾਹ ਕੇ ਤੁਹਾਡੇ ਚਰਨਾਂ 'ਚ ਭੇਟ ਕਰ ਦਿਆਂ। ਗੁਰੂ ਗੋਬਿੰਦ ਸਿੰਘ ਮਹਾਰਾਜ ਕਹਿੰਦੇ, ਫਿਰ ਕੱਢ ਮਿਆਨ ਦੇ ਵਿੱਚੋਂ ਤੇਗ ਤੇ ਇਹਦਾ ਗਾਟਾ ਲਾਹ ਦੇ, ਸਿਰ ਲਾਹ ਦੇ, ਵੱਖਰਾ ਕਰ ਦੇ ਧੜ। ਭਾਈ ਮੈਲਾਗਰ ਜੀ ਉਰਫ ਬਾਬਾ ਲੰਗਰ ਸਿੰਘ ਜੀ ਨੇ ਜਦੋਂ ਭਾਈ ਮੈਲਾਗਰ ਸਿੰਘ ਨੇ ਵਾਰ ਕੀਤਾ ਨਾ, ਝੋਟੇ ਦਾ ਗਲ ਲਾਹਿਆ ਤੇ ਉਹਦੇ ਵਿੱਚੋਂ ਇੱਕ ਕਾਣਾ ਦਿਓ ਪ੍ਰਗਟ ਹੋ ਗਿਆ। ਕੋਲ ਖੜੇ ਕਿਸਾਨ ਭਰਾ ਡਰ ਗਏ ਵੀ ਆਹ ਕੀ ਸ਼ੈ ਇਸ ਝੋਟੇ ਦੇ ਵਿੱਚੋਂ ਨਿਕਲੀ ਹੈ, ਇਹ ਕੌਣ ਹੈ? ਗੁਰੂ ਗੋਬਿੰਦ ਸਿੰਘ ਮਹਾਰਾਜ ਕਹਿੰਦੇ ਨੇ, ਇਹ ਕਾਣਾ ਦਿਓ ਹੈ, ਇਹ ਕਾਣਾ ਦਿਓ ਹੈ। ਕਿ ਉਸ ਕਾਣੇ ਦਿਓ ਨੇ ਹੱਥ ਜੋੜ ਕੇ ਪਾਤਸ਼ਾਹ, ਬੜਾ ਲੰਮਾ ਸਮਾਂ ਹੋ ਗਿਆ ਤੁਹਾਨੂੰ ਚੇਤੇ ਕਰਦਿਆਂ, ਹੁਣ ਤੇ ਕਈ ਜੂਨਾਂ ਮੈਂ ਭੁਗਤ ਚੁੱਕਾ ਹਾਂ, ਕਈ ਜੂਨਾਂ ਦੇ ਵਿੱਚ ਪੈ ਕੇ ਮੈਂ ਭਟਕ ਭਟਕ ਕੇ ਤੁਰਿਆ ਫਿਰਦਾ ਮਹਾਰਾਜ। ਪਹਿਲਾਂ ਮੈਂ ਮਨੁੱਖਾ ਦੇਹੀ ਦੇ ਵਿੱਚ ਪਾਪ ਕੀਤੇ ਤੇ ਆਹ ਜਨਮ ਮੈਨੂੰ ਪ੍ਰਾਪਤ ਹੋਇਆ, ਤੇ ਪਾਤਸ਼ਾਹ ਜੀ ਹੁਣ ਮੈਂ ਇਸ ਜਨਮ ਦੇ ਵਿੱਚ ਪਿਆ ਤੇ ਹੁਣ ਵੀ ਮਹਾਰਾਜ ਮੈਂ ਗੁਨਾਹ ਤੇ ਪਾਪ ਕਰਦਾ ਪਿਆ, ਔਗਣ ਮੇਰੇ ਵਿੱਚ ਬਹੁਤੇ ਨੇ। ਪਾਤਸ਼ਾਹ ਤੁਸੀਂ ਗਲ ਲਾਹੁਣ ਲੱਗੇ ਸਾਂ ਤੇ ਪਾਤਸ਼ਾਹ ਜਦੋਂ ਮੈਂ ਤੁਹਾਨੂੰ ਤੱਕਿਆ ਤੇ ਜੇ ਹੁਣ ਵੀ ਤੁਸੀਂ ਮੇਰਾ ਗਲ ਲਾਹ ਦਿੰਦੇ ਤੇ ਮੈਂ ਆਪਣੀ ਗੱਲ, ਆਪਣਾ ਪੱਖ ਕਿਵੇਂ ਤੁਹਾਡੇ ਚਰਨਾਂ 'ਚ ਰੱਖਦਾ। ਪਾਤਸ਼ਾਹ ਮੈਨੂੰ ਮੁਕਤ ਕਰੋ, ਮੈਨੂੰ ਬਖਸ਼ ਲਓ।
ਗੁਰੂ ਗੋਬਿੰਦ ਸਿੰਘ ਮਹਾਰਾਜ ਕਿਸਾਨਾਂ ਨੂੰ ਕਹਿੰਦੇ, ਤੁਹਾਡੀ ਫਸਲ ਇਹ ਵਿਚਾਰਾ ਸਾਨ ਨਹੀਂ ਉਜਾੜਦਾ ਸੀ, ਇਹ ਕਾਣਾ ਦਿਓ ਉਜਾੜਦਾ ਸੀ। ਕਾਣਾ ਦਿਓ, ਜੇ ਕਿਤੇ ਤੁਸੀਂ ਇਸ ਝੋਟੇ ਦੇ ਕੋਲ ਗੁਰੂ ਨਾਨਕ ਦੇ ਘਰ ਦੀ ਬਾਣੀ ਪੜ੍ਹ ਦਿੰਦੇ, ਕੋਈ ਨਾਮ ਜਪਣ ਵਾਲੀ ਰੂਹ ਇਹਦੇ ਨੇੜੇ ਜਾਂਦੀ ਤੇ ਇਹਨੇ ਕਿਸੇ ਨੂੰ ਕੁਝ ਨਹੀਂ ਕਹਿਣਾ ਸੀ, ਇਹਦਾ ਉਧਾਰ ਹੋ ਜਾਣਾ ਸੀ। ਪਰ ਤੁਸੀਂ ਤੇ ਡਾਂਗਾ ਸੋਟੇ ਲੈ ਕੇ ਇਹਦੇ ਮਗਰ ਪਏ ਰਹੇ, ਤਾਂ ਕਰਕੇ ਇਹਦਾ ਉਧਾਰ ਨਹੀਂ ਹੋਇਆ, ਇਹ ਫਸਲ ਉਜਾੜਦਾ ਰਿਹਾ। ਹੁਣ ਉਸ ਗੁਰੂ ਨਾਨਕ ਦੀ ਬਾਣੀ ਮਿਲੀ, ਸਾਡੇ ਕੋਲ ਪਹੁੰਚਾ, ਨਾਮ ਵਾਲੇ ਸਿੱਖਾਂ ਦੇ ਦੀਦਾਰ ਹੋਏ ਤੇ ਹੁਣ ਇਹਦਾ ਉਧਾਰ ਹੋਏਗਾ। ਉਸ ਕਾਣੇ ਦਿਓ ਨੇ ਕਿਹਾ, ਪਾਤਸ਼ਾਹ, ਇਹਨਾਂ ਮਨੁੱਖਾਂ ਦੀਆਂ ਭਾਵਨਾ ਤੇ ਤੁਸੀਂ ਬਹੁਤ ਪੂਰੀਆਂ ਕੀਤੀਆਂ ਨੇ, ਹੁਣ ਮੇਰੀ ਭਾਵਨਾ ਵੀ ਪੂਰੀ ਕਰੋ, ਮੇਰਾ ਵੀ ਉਧਾਰ ਕਰੋ। ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਉਸ ਕਾਣੇ ਦਿਓ ਦਾ ਉਧਾਰ ਕੀਤਾ। ਸਦਾ ਵਾਸਤੇ ਮਹਾਰਾਜ ਉਹਨੂੰ ਮੁਕਤ ਕਰਕੇ ਤੇ ਕਿਸਾਨ ਭਰਾਵਾਂ ਨੂੰ, ਬਠਿੰਡੇ ਇਲਾਕੇ ਦੇ ਜ਼ਿਮੀਂਦਾਰਾਂ ਨੂੰ ਪਾਤਸ਼ਾਹ ਜੀ ਖੁਸ਼ੀ ਬਖਸ਼ਿਸ਼ ਕਰਕੇ ਪਾਤਸ਼ਾਹ ਜੀ ਨਿਵਾਜ ਰਹੇ ਨੇ। ਤੇ ਉਹ ਕਿਸਾਨ ਭਰਾ ਗੁਰੂ ਗੋਬਿੰਦ ਸਿੰਘ ਮਹਾਰਾਜ ਦਾ ਧੰਨਵਾਦ ਕਰਦਿਆਂ, ਸ਼ੁਕਰਾਨਾ ਕਰਦਿਆਂ ਆਪੋ ਆਪਣੇ ਨਗਰਾਂ ਦੇ ਵਿੱਚ ਜਾ ਕੇ ਆਪਣੀ ਫਸਲ ਬੀਜਣ ਲੱਗੇ ਨੇ। ਇਸੇ ਲਈ ਪਾਤਸ਼ਾਹ ਕਹਿੰਦੇ, ਕਿਰਪਾ ਕਟਾਖ ਅਵਲੋਕਨ ਕੀਨੋ, ਦਾਸ ਕਾ ਦੁੱਖ ਬਿਦਾਰਿਓ, ਹਰ ਜਨ ਰਾਖੇ ਗੁਰ ਗੋਬਿੰਦ, ਕੰਠ ਲਾਏ ਅਵਗੁਣ ਸਭ ਮੇਟੇ, ਦਿਆਲ ਪੁਰਖ ਬਖਸੰਦ। ਜੋ ਮੰਗੇ ਠਾਕੁਰ ਆਪਣੇ ਤੇ ਸੋਈ ਸੋਈ ਦੇਵੈ, ਨਾਨਕ ਦਾਸ ਮੁਖ ਤੇ ਜੋ ਬੋਲੇ ਈਹਾ ਊਹਾ ਸੱਚ ਹੋਵੈ।